ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਸਵੇਰ ਦੇ ਕੰਮ ਧੰਦੇ ਨੇ ਜਿਹੜੇ ਹੋ ਗਏ ਨੇ ਸ਼ੁਰੂ, ਤੇ ਇੱਥੇ ਕੱਪੜੇ ਦੇਖੋ ਸਾਫ਼ ਕਰ ਰਹੀ ਹਾਂ। ਮੀਂਹ ਵੀ ਆ ਗਿਆ ਸੀ ਸਵੇਰੇ ਨਾ, ਸੇਕ ਜਾਂ ਪਤਾ ਨਹੀਂ ਪੌਣੇ ਕੁ ਛੇ ਦੇ ਕਰੀਬ ਮੀਂਹ ਆ ਗਿਆ ਸੀਗਾ, ਤੇ ਕੱਪੜੇ ਮੇਰੇ ਕੱਲ੍ਹ ਵੀ ਨਹੀਂ ਫਿਰ ਵਾਸ਼ ਹੋਏ ਸੀਗੇ। ਮੈਂ ਕਿਹਾ ਵੀ ਅੱਜ ਚਲੋ ਕਰਨੀ ਪੈਣੇ ਨੇ। ਹੁਣ ਇੱਥੇ ਥੋੜ੍ਹਾ ਮੀਂਹ ਰੁਕਿਆ ਹੋਇਆ ਸੀ, ਮੌਸਮ ਵੈਸੇ ਮੀਂਹ ਵਾਲਾ ਹੀ ਹੈਗਾ। ਮੈਂ ਕਿਹਾ ਚਲੋ ਕੱਪੜੇ ਧੋ ਕੇ ਸੁੱਕਣੇ ਪਾ ਦਈਏ, ਵੀ ਜਿੰਨਾ ਕੁ ਚਲੋ ਇਹ ਆ ਵੀ ਮੈਨੂੰ ਜਿੰਨੇ ਕੁ ਸੁੱਕ ਗਏ ਠੀਕ ਆ, ਬਾਕੀ ਫਿਰ ਮੈਂ ਅੰਦਰ ਪਾ ਦੂੰਗੀ, ਹੈ ਨਾ। ਅਤੇ ਚਲੋ ਜਿੱਥੇ ਕੱਪੜੇ ਸਾਰੇ ਧੋ ਲਏ ਸੀਗੇ ਅਤੇ ਤਾਰਾਂ 'ਤੇ ਕੁਛ ਜਿਹੜੇ ਸੁੱਕਣੇ ਪਾ ਤੇ, ਕੁਛ ਕੁ ਰਹਿ ਗਏ ਸੀਗੇ। ਮਤਲਬ ਲਗਭਗ ਇੱਕ ਦੋ ਕੱਪੜੇ ਸੁੱਕਣੇ ਪਾਏ ਸੀ, ਸਾਰੇ ਪਏ ਹੀ ਸੀਗੇ ਸੁੱਕਣੇ ਪਾਉਣ ਵਾਲੇ, ਜਾਣੀ ਕਿ ਨਿਚੋੜ ਕੇ, ਜਿਵੇਂ ਕਿ ਇੱਥੇ ਕੁਛ ਟੂਟੀ 'ਤੇ ਰੱਖ ਲਏ ਸੀ ਦੁਪੱਟੇ ਵਗੈਰਾ, ਕੁਛ ਬਾਲਟੀ ਦੇ ਵਿੱਚ ਪਏ ਨੇ, ਕੁਛ ਟੱਬ ਦੇ ਵਿੱਚ ਪਏ ਨੇ, ਹੈ ਨਾ। ਚਲੋ ਜੀ, ਕੱਪੜੇ ਸੁੱਕਣੇ ਪਾਉਣੇ ਅਤੇ ਅੱਜ ਦਾ ਜਿਹੜਾ ਸੁਪਰ ਨਾਮ ਆ ਪਹਿਲਾਂ ਉਹ ਲੈਂਦੇ ਹਾਂ ਆਪਾਂ। ਇੱਕ ਹੈਗੇ ਨੇ ਭੈਣ ਮਨਪ੍ਰੀਤ ਕੌਰ ਮਾਨ ਗਗਨ ਦੀ I D ਤੋਂ, ਉਹਨਾਂ ਦਾ ਅੱਜ ਹੈਗਾ ਜਨਮ ਦਿਨ। Happy birthday to you Manpreet dear. ਪਰਮਾਤਮਾ ਤੈਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਣ, ਵਾਹਿਗੁਰੂ ਜੀ ਤੈਨੂੰ ਬਹੁਤ ਜ਼ਿਆਦਾ ਤਰੱਕੀਆਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ ਵਾਹਿਗੁਰੂ ਜੀ, ਅਤੇ ਬਹੁਤ ਵਧੀਆ ਤੇਰਾ ਜਿਹੜਾ ਦਿਨ ਅੱਜ ਦਾ ਦਿਨ ਆ ਉਹ ਲੰਘ ਜਾਵੇ, ਹੈ ਨਾ। ਮਤਲਬ ਅੱਜ ਦਾ ਦਿਨ ਕੀ, ਤੇਰੀ ਪੂਰੀ ਜ਼ਿੰਦਗੀ ਭੈਣੇ ਬਹੁਤ ਬਹੁਤ ਵਧੀਆ ਲੰਘੇ, ਹੈ ਨਾ। ਪਰਮਾਤਮਾ ਤੈਨੂੰ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਦੇਵੇ। ਇੱਕ ਵਾਰ ਤਾਂ ਫਿਰ ਹੈਪੀ ਬਰਥਡੇ ਮਨਪ੍ਰੀਤ ਡੀਅਰ ਅਤੇ ਗੋਡ ਬਲੈਸ you. ਚਲੋ ਜੀ, ਦੂਸਰਾ ਨਾਮ ਹੈਗਾ ਗਾ ਅੱਜ ਜਗਤਾਰ ਜੱਗੀ ਦੀ I D ਤੋਂ Daljit Kaur. Thank you so much ਭੈਣੇ, ਤੁਹਾਡਾ ਵੀ ਬਹੁਤ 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 ਧੰਨਵਾਦ ਹੈ ਨਾ। ਇੱਕ ਹੈਗੇ ਨੇਗੇ Kulwinder Kaur Bombay, thank you so much ਦੀਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਮੇਰੀ ਵੀਡੀਓ 'ਤੇ ਆਉਂਦੇ ਹੋ, ਆਪਣਾ ਹੈ ਨਾ ਕੀਮਤੀ ਟਾਈਮ ਕੱਢ ਕੇ ਵੀਡੀਓ ਬਹੁਤ ਸੋ ਜਿਹੜਾ ਟਾਈਮ ਆ, ਦੇਖੋ ਅੱਜ ਦੀ ਘੜੀ ਸਭ ਲਈ ਬਹੁਤ ਕੀਮਤੀ ਆ, ਹੈ ਨਾ, ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਮੇਰੀ ਵੀਡੀਓ ਨੂੰ ਵਾਚ ਕਰਦੇ ਹੋ ਅਤੇ ਤੁਹਾਡਾ ਸਾਰੀ ਮੇਰੀ YouTube family ਦਾ ਬਹੁਤ ਬਹੁਤ ਧੰਨਵਾਦ ਆ ਜੀ, ਹੈ ਨਾ। ਇੱਕ ਹੈਗੇ ਨੇ ਭੈਣ ਸੁਖਵੀਰ ਕੌਰ ਮੁਕਤਸਰ ਤੋਂ, thank you so much ਭੈਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਹੈ ਨਾ। ਅਤੇ ਇੱਕ ਹੈਗੇ ਸੀ Maan Punjabi blogger, thank you so much ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ 'ਤੇ ਆਏ ਹੋ, ਵੀਡੀਓ ਨੂੰ ਵਾਚ ਕੀਤਾ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਜੀ, ਕੱਪੜੇ ਸੁੱਕਣੇ ਪਾ ਦਿੱਤੇ ਨੇ ਆਪਾਂ, ਅੱਜ ਦੇ ਜਿਹੜੇ ਨਾਮ ਸੀ ਉਹ ਵੀ ਲੈ ਲਏ, ਠੀਕ ਆ ਜੀ। ਚਲੋ ਹੁਣ ਬਲੌਗ ਆਪਾਂ ਕਰਦੇ ਹਾਂ ਸਟਾਰਟ, ਕੀ ਕੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਗੇ ਬਲੌਗ ਦੇ ਵਿੱਚ ਬਣੇ ਰਹੋ ਅਤੇ ਇੰਜੋਏ ਕਰੋ।
ਜੀ। Sat sri akal ji, Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਸਾਰੇ ਵੀ ਖੁਸ਼ ਹਾਂ ਜੀ, ਠੀਕ ਆਂਗੇ, ਐਨ ਤੰਦਰੁਸਤ ਹਾਂ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਵੀ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਚੱਲਦੇ ਆਪਾਂ ਬਾਹਰ। ਅੱਜ ਨਾ ਮੌਸਮ ਬਹੁਤ ਸੋਹਣਾ ਹੈਗਾ, ਮਤਲਬ ਹੈ ਤਾਂ ਗੁੰਮਸ ਜਿਹੀ ਵਾਲਾ ਹੀ ਆ, ਬਟ ਪੂਰਾ ਹੋਇਆ ਹੋਇਆ। ਪਰ ਇੱਕ ਵਾਰ ਸਵੇਰੇ ਮੀਂਹ ਆ ਗਿਆ ਸੀ, ਉਸ ਤੋਂ ਬਾਅਦ ਹਟ ਗਿਆ। ਕੱਪੜੇ ਮੈਂ ਧੋਤੇ ਸੀਗੇ ਸੀਗੇ ਸੁਬਾਹ ਹੀ, ਕੱਪੜੇ ਵੀ ਮੇਰੇ ਸੁੱਕਣ ਵਾਲੇ ਹੀ ਨੇਗੇ ਤੇ ਮੌਸਮ ਠੰਡਾ। ਤੇ ਉਸ ਦਿਨ ਜਿਹੜੀ ਮੈਂ ਚੁੱਲ੍ਹੇ ਤੇ ਮਿੱਟੀ ਲਾਈ ਸੀ ਨਾ, ਉਹ ਬਚ ਗਈ ਸੀਗੀ, ਇਸ ਤਰ੍ਹਾਂ ਹੀ ਰੱਖੀ ਹੋਈ ਸੀ ਟੱਬ ਦੇ ਵਿੱਚ ਹੀ। ਚਲੋ ਜੀ, ਅੱਜ ਉਹ ਮਿੱਟੀ ਦਾ ਆਪਾਂ ਕੁਛ ਬਣਾਉਣੇ ਆ। ਮੈਂ ਕਿਹਾ ਫਿਰ ਚੁੱਲ੍ਹਾ ਬਣਾਉਣ ਲੱਗੀ ਸੀ ਚੱਕਵਾਂ ਚਮਾ ਚੱਕਵਾਂ ਚੁੱਲ੍ਹਾ ਜਿਹੜਾ ਉਹਦਾ ਨਹੀਂ ਬਣਨਾ, ਮਿੱਟੀ ਘੱਟ ਆ ਗਈ। ਮੈਂ ਕਿਹਾ ਚੱਲ ਕੁਛ ਹੋਰ ਬਣਾ ਲੈਂਦੇ ਆਪਾਂ, ਕੋਈ ਹੋਰ ਚੀਜ਼ ਪਾ ਕੇ ਰੱਖ ਲਿਆ ਕਰਾਂਗੇ, ਹਨਾ। ਮਿੱਟੀ ਦੀਆਂ ਚੀਜ਼ਾਂ ਬਣਾਉਣਾ ਮੈਨੂੰ ਬਹੁਤ ਵਧੀਆ ਲੱਗਦਾ, ਮਿੱਟੀ ਚੁੱਲ੍ਹੇ ਚਾਲੇ ਤੇ ਲਾਉਣੀ ਜਿਵੇਂ ਵਧੀਆ ਲੱਗਦੀ ਹੈ, ਹਨਾ। ਚਲੋ ਜੀ, ਮਿੱਟੀ ਨੂੰ ਮੱਧ ਕੇ ਆਈ ਹਾਂ ਮੈਂ, ਬਰੀਕ ਸੀਗੀ ਤੂੜੀ ਗਲੀ ਹੋਈ ਪਾ ਕੇ ਮੱਧ ਕੇ ਆਈ ਗੀ ਰੱਖ ਕੇ ਬਾਹਰ, ਕਿਉਂਕਿ ਮੌਸਮ ਠੰਡਾ। ਮੈਂ ਕਿਹਾ ਫੇਰ ਇਹ ਨਾ ਹੋਊਗੀ, ਅੱਜ ਮੈਂ ਉਹ ਮਿੱਟੀ ਨੂੰ ਪਹਿਲਾਂ ਲੇਖੇ ਲਾ ਦੇਵਾਂ। ਲੇਖੇ ਲਾਉਣ ਵਾਲਾ ਹੀ ਹੈ ਜੀ ਕੰਮ, ਕਿਉਂਕਿ ਕਾਫੀ ਦਿਨਾਂ ਤੋਂ ਵਿਚਾਰੀ ਪਈ ਹੈ। ਫਿਰ ਮੈਨੂੰ ਇਹ ਵੀ ਡਿੱਗੂਗੀ ਕਿਤੇ ਜਾਂ ਉਹ ਹੋਊਗਾ ਨਾ, ਵੀ ਮਿੱਟੀ ਮਿਲਦੀ ਵੀ ਨਹੀਂ। ਚਲੋ ਕੁਛ ਨਾ ਕੁਛ ਬਣਾ ਲੈਂਦੇ। ਚਲੋ ਜੀ, ਚੱਲਦੇ ਹਾਂ ਬਾਹਰ ਆਪਾਂ ਹੁਣ। ਆਹ ਦੇਖੋ, ਮਿੱਟੀ ਮੱਧ ਗਈ ਸੀ ਮੈਂ ਚੰਗੀ ਤਰ੍ਹਾਂ, ਤੇ ਆਹ ਵਾਲੀ ਆਪਾਂ ਤੂੜੀ ਜਿਹੜੀ ਗਲੀ ਹੋਈ ਬਿਲਕੁਲ ਬਰੀਕ ਰੀਣ ਆਂਗੀ, ਉਹ ਪਾਈ ਆ ਤੇ ਆ ਮਿੱਧਲੀ ਚੰਗੀ ਤਰ੍ਹਾਂ ਕੈੜੀ ਕੈੜੀ ਰੱਖੀ। ਇਹ ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਵਰ ਦਿੰਨੇ ਆ ਜਾਂ ਚੁੱਲ੍ਹੇ ਨੂੰ ਹਨਾ, ਤਾਂ ਮਿੱਟੀ ਥੋੜੀ ਕਰੜੀ ਰੱਖਣੀ ਪੈਂਦੀ ਆ। ਠੀਕ ਆ ਜੀ। ਲਓ ਜੀ, ਕੋਲੇ ਆਪਾਂ ਪਾਣੀ ਵੀ ਰੱਖ ਲਈਏ। ਆਪਾਂ ਇੱਕ ਲੈ ਲਿਆ ਸੀ ਥਾਲ, ਥਾਲ ਦੇ ਵਿੱਚ ਪਹਿਲਾਂ ਆਪਾਂ ਮਿੱਟੀ ਉਹ ਕਰ ਲਾਂਗੇ, ਥੋੜੀ ਜਿਹੀ ਪਾ ਲਾਂਗੇ, ਫਿਰ ਆਪਾਂ ਇਹਦਾ ਜਿਹੜਾ ਤਲਾ ਗਾ ਉਹ ਨਾਲ ਦੀ ਨਾਲ ਬਣਾ ਲਾਂਗੇ। ਇਸ ਤਰ੍ਹਾਂ ਕੋਈ ਪਰਾਤ ਲੈ ਸਕਦੇ ਹੋ, ਕੋਈ ਹੋਰ ਤੁਹਾਡੇ ਕੋਲੇ ਹੈਗਾ ਵਾ ਹਨਾ, ਇਸ ਤਰ੍ਹਾਂ ਚੌੜਾ ਬਰਤਨ ਕੋਈ ਹੋਰ ਲੈ ਲਓ। ਇੱਕੋ ਜਿਹਾ ਰੱਖਿਓ ਇਹਨੂੰ ਨਾ, ਉੱਚਾ ਨੀਵਾਂ ਇੱਕ ਜਿਹਾ ਰੱਖਿਓ, ਮੋਟਾ ਪਤਲਾ ਨਾ ਕਿਤੋਂ ਕਰਿਓ। ਦੇਖਦੇ ਹਾਂ ਜੇ ਬਣ ਗਿਆ। ਇਹ ਚੀਜ਼ ਤਾਂ ਮੈਂ ਫਸਟ ਟਾਈਮ ਟਰਾਈ ਕਰਕੇ ਦੇਖੀ ਹੈਗੀ, ਪਰ ਜਿਵੇਂ ਹਾਰੇ ਹੋ ਗਏ, ਚੁੱਲ੍ਹੇ ਹੋ ਗਏ ਹਨਾ, ਹਾਰਿਆਂ ਵਾਲੇ ਚੱਪੜ ਹੋ ਗਏ, ਉਹ ਚੀਜ਼ਾਂ ਮੈਂ ਬਣਾਈਆਂ ਨੇਗੀਆਂ। ਆਹ ਮੈਂ ਪਹਿਲੀ ਵਾਰੀ ਟਰਾਈ ਕਰ ਰਹੀ ਹਾਂ। ਮੈਂ ਕਿਹਾ ਚੱਲ ਮੈਂ ਦੇਖਦੀ ਹਾਂ ਕਰਕੇ ਟਰਾਈ ਵੀ ਜੇ ਵਧੀਆ ਬਣ ਗਿਆ ਤਾਂ ਹਨਾ। ਉਸ ਤੋਂ ਬਾਅਦ ਆਪਾਂ ਜਿਹੜੀ ਆ ਦੇਖੋ ਆਹ ਰੱਖ ਲਈ ਇੱਦਾਂ। ਹੁਣ ਆਪਾਂ ਇਹਦੇ ਆਲੇ ਦੁਆਲੇ ਮਿੱਟੀ ਲਾਵਾਂਗੇ।
ਛੋਟਾ ਮੈਂ ਤਾਂ ਲਿਆ ਵੀ ਫਿਰ ਜ਼ਿਆਦਾ ਇੱਧਰ ਉੱਧਰ ਹਿੱਲ ਚੁੱਲ ਜੀ ਨਹੀਂ ਹੋਊਗੀ। ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ, ਜੇ ਬਣਾਓਗੇ ਤਾਂ ਬਣਾ ਲਿਓ। ਮਿੱਟੀ ਘੱਟ ਆ ਮੈਨੂੰ ਐ ਮਿੱਟੀ ਦਾ ਸਰਜ, ਚਲੋ ਥੋੜਾ ਜਿਹਾ ਪਰ ਆ ਜੇ ਉੱਪਰ ਦੀ ਆਪਾਂ ਹੋਰ ਮੰਗ ਲਾਂਗੇ ਕਿਤੋਂ ਥੋੜੀ ਜਿਹੀ। ਆਪਣੇ ਲਵੇ ਘਮਿਆਰਾਂ ਦੇ ਪਰਜਾ ਪੱਤਾ ਹੈਗੇ ਨੇਗੇ, ਉਹਨਾਂ ਤੋਂ ਲੈ ਲਾਂਗੇ ਜੇ ਮਿਲ ਗਈ ਤਾਂ। ਪਰ ਮਿੱਟੀਆਂ ਦੇ ਬਹੁਤ ਪੰਗੇ ਨੇਗੇ, ਮਿੱਟੀਆਂ ਕਿਹੜਾ ਮਿਲਦੀਆਂ ਨੇ, ਤਾਂ ਹੀ ਮੈਂ ਮੈਂ ਕਿਹਾ ਚੱਲ ਵੀ ਵਧੀਆ ਮਿੱਟੀ ਹੈ, ਮੈਂ ਕਿਹਾ ਕੋਈ ਡਲੀ ਨਹੀਂ ਡੁਲੀ ਨਹੀਂ ਇਹ 'ਚ ਵੀ ਬਣਾ ਲਾਂਗੀ ਮੈਂ। ਪਤਾ ਨਹੀਂ ਤੁਹਾਨੂੰ ਪੂਰਾ ਦਿਸ ਰਿਹਾ ਕਿ ਨਾ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਥੋੜਾ ਜਿਹਾ ਇੱਧਰ ਕਰਾਂ, ਸਰ ਜਾਣਾ ਮਿੱਟੀ ਨਾਲ ਤਾਂ। ਪਿੰਦਰ ਵੀ ਆ ਗਿਆ, ਮੈਨੂੰ ਹੁਣ ਗੇਟ ਖੋਲ੍ਹਣ ਉੱਠਣਾ ਪਊਗਾ। ਸਨੀ ਗਿਆ ਜੜ ਦਿਖਾਉਣਾ, ਉਹਦੀ ਜੜ 'ਚ ਚੀਜ਼ ਪੈ ਰਹੀ ਸੀਗੀ। ਦੋ ਜਾਣੇ ਆਏ ਨੇ, ਦੇਖਦੇ ਆ ਕਿਹੜੇ ਕਿਹੜੇ ਨੇ। ਗੇਟ ਖੋਲ ਕੇ ਆਉਣੀ ਆ। ਗੇਟ ਤਾਂ ਖੁੱਲਾ ਹੀ ਆ ਓਏ। ਅੱਛਾ ਮਾਂ ਕਿਤੇ ਸੈਂਟੀ ਆ, ਮੈਂ ਤਾਂ ਕਹਿਣ ਲੱਗੀ ਤੇ ਮਾਂ ਸੈਂਟੀ ਆ ਗਿਆ।
ਜੇ ਇੱਥੇ ਪਿੰਦਰ ਆ ਗਏ ਸੀ, ਇਹਨੂੰ ਲੱਗੇ ਮੈਂ ਪੂਰਾ ਕਰਨ, ਪੂਰੀ ਪੀਪੀ ਨੂੰ ਮੈਂ ਕਵਰ ਕਰ ਲਿਆ ਸੀ। ਪਹਿਲਾਂ ਮੈਨੂੰ ਇਹ ਸੀਗਾ ਵੀ ਮੈਂ ਅੱਧੀ ਛੱਡ ਦੂੰ, ਥੋੜ੍ਹਾ ਥੋੜ੍ਹਾ ਕਰਕੇ ਭਰ ਦੂੰ, ਪਰ ਫਿਰ ਮੈਂ ਪੂਰਾ ਹੀ ਕਰਤਾ ਸੀਗਾ। ਪਿੰਦਰ ਕਹਿੰਦਾ ਕੋਈ ਗੱਲ ਨਹੀਂ ਮੰਮੀ, ਕੱਢ ਲਾਂਗੇ ਆਪਾਂ ਇਹਨੂੰ ਪੀਪੀ ਨੂੰ ਤਾਂ, ਵੀ ਤੂੰ ਇੱਕ ਵਾਰ ਇਹਨੂੰ ਪੂਰਾ ਕਵਰ ਕਰ ਦੇ, ਕਿਉਂਕਿ ਉਹਨੇ ਮੇਰੇ ਨਾਲ ਮਦਦ ਕੀਤੀ, ਥੋੜ੍ਹਾ ਡਿਜ਼ਾਈਨ ਬਣਾਇਆ, ਪਰ ਮੈਨੂੰ ਇਹ ਖੁਦ ਨੂੰ ਨਹੀਂ ਪਤਾ ਵੀ ਕੀ ਬਣ ਗਿਆ ਹੈ ਨਾ। ਚਲੋ ਜੋ ਵੀ ਬਣਿਆ ਪਰ ਸੋਹਣਾ ਬਣ ਗਿਆ ਜੀ, ਕਿਉਂਕਿ ਪੇਂਟ ਵਗੈਰਾ ਵੀ ਕਰੂੰਗੀ ਇਹਨੂੰ, ਕਾਫੀ ਖੂਬਸੂਰਤ ਆਪਾਂ ਡਿਜ਼ਾਈਨ ਦੇਖਾਂਗੇ, ਦਵਾਂਗੇ, ਕੋਈ ਕ੍ਰੀਏਟੀਵਿਟੀ ਕਰਾਂਗੇ ਇਹਦੇ 'ਤੇ ਵੀ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਪਾ ਕੇ ਰੱਖ ਸਕਦੇ ਮਿੱਟੀ ਦੇ ਵਿੱਚ ਹੈ ਨਾ, ਬਰਤਨ ਵਿੱਚ। ਇਹ ਇੱਕ ਟਾਈਪ ਦਾ ਬਰਤਨ ਜਿਹਾ ਹੀ ਬਣ ਗਿਆ, ਪਰ ਦੇਖਦੇ ਅੱਗੇ ਨੂੰ ਫਿਨਿਸ਼ਿੰਗ ਵਗੈਰਾ ਦੇਵਾਂਗੇ। ਹਜੇ ਤਾਂ ਇਹ ਚਲੋ ਇੱਕ ਵਾਰ ਜਿਵੇਂ ਕਿ ਆਪਾਂ ਅੱਗੇ ਵਰਜਾ ਦੇ ਦੇ ਕੇ ਹੈ ਨਾ ਚੁੱਲ੍ਹਿਆਂ ਨੂੰ ਆਪਾਂ ਕਰਦੇ ਹੁੰਦੇ ਹਾਂ, ਵੀ ਉਦੋਂ ਬਾਅਦ ਦੇ ਵਿੱਚ ਆਪਾਂ ਫਿਨਿਸ਼ਿੰਗ ਦਿੰਦੇ ਹਾਂ, ਮਿੱਟੀ ਦੀ ਉਹਦੀ ਢਾਲ ਬਣਾਉਂਦੇ ਹਾਂ ਹੈ ਨਾ, ਕਿਸ ਤਰ੍ਹਾਂ ਡਿਜ਼ਾਈਨ ਦੇਣਾ ਉਹਨੂੰ, ਉਹ ਚੀਜ਼ ਆ ਗਈ। ਬਾਅਦ ਦੇ ਵਿੱਚ ਦੇਖਾਂਗੇ ਇਹ ਕਿਵੇਂ ਬਣਦਾ, ਕੀ ਕੁਛ ਕਰਦੇ ਇਹਦੇ ਨਾਲ। ਅਤੇ ਬਾਕੀ ਹਜੇ ਖੁਦ ਨੂੰ ਨਹੀਂ ਪਤਾ ਸੀ, ਪਰ ਬਣਾ ਜ਼ਰੂਰ ਲਿਆ ਸੀ। ਮੈਂ ਥੋੜ੍ਹੀ ਹੋਰ ਸ਼ੇਪ ਬਣਾਉਣਾ।
ਇਸ ਤਰ੍ਹਾਂ ਹੀ ਬਣ ਗਿਆ ਤੇ ਦੇਖੋ ਸੋਹਣਾ ਲੱਗਦਾ ਨਾ। ਆਹ ਸ਼ੇਪ ਇਹਦੀ ਪਿੰਦਰ ਨੇ ਕੱਢਤੀ ਇੱਥੇ, ਐਵੇਂ ਜੇ ਪਿੰਦਰ ਨੇ ਬਣਾਤਾ।
ਕਹਿੰਦਾ ਮੰਮੀ ਸੋਹਣਾ ਲੱਗੂਗਾ, ਐਵੇਂ ਉਹਨੇ ਬਣਾਤਾ। ਤੇ ਬਚਦੀ ਮਿੱਟੀ 'ਚ ਆਪਾਂ ਪਾਣੀ ਪਾਤਾ, ਕਿਉਂਕਿ ਉੱਪਰ ਦੀ ਥੋੜ੍ਹੀ ਥੋੜ੍ਹੀ ਆਪਾਂ ਹੋਰ ਲਾਵਾਂਗੇ ਜਦੋਂ ਸੁੱਕ ਗਿਆ ਇਹ। ਹੁਣ ਦੇਖਦੇ ਹਾਂ ਕਦੋਂ ਤੱਕ ਸੁੱਕਦਾ, ਕਾਫੀ ਦਿਨ ਲੱਗ ਜਾਣੇ ਨੇ ਇਹਨੂੰ ਹੁਣ, ਕਿਉਂਕਿ ਮੌਸਮ ਵੀ ਦੇਖੋ ਬਾਹਰ ਪੂਰਾ ਮੀਂਹ ਵਾਲਾ ਹੋਇਆ ਪਿਆ ਦੁਬਾਰਾ ਮੌਸਮ। ਕੱਪੜੇ ਵੀ ਉਤਾਰਦੇ ਹਾਂ। ਤੇ ਆਹ ਦੱਸਿਓ, ਆਹ ਮੈਂ ਢੱਕਣ ਇੱਦਾਂ ਕਰਤਾ ਇਹਦਾ, ਇਹਦੇ ਵਿੱਚ ਹੀ ਜਿਹੜੇ ਦਾ ਪੀਪੀ ਦਾ ਢੱਕਣ ਸੀ ਉਹਦੇ ਵਿੱਚ ਹੀ ਮਿੱਟੀ ਲਾਤੀ ਤੇ ਵਿੱਚੋਂ ਇਹਦੇ ਚੂੜੀਆਂ ਆਪਣੇ ਆਪ ਨਿਕਲ ਆਉਣਗੀਆਂ। ਬਹੁਤ ਸੋਹਣਾ ਢੱਕਣ ਬਣ ਕੇ ਤਿਆਰ ਹੋਊਗਾ ਇਹ। ਠੀਕ ਆ ਜੀ, ਇੱਧਰ ਕੰਮ ਆਪਣਾ ਨਿਬੜ ਗਿਆ। ਹੁਣ ਆਪਾਂ ਆਪਣਾ ਪੈਕ ਲਾਉਣਾ, ਨਹਾ ਕੇ ਆਉਣੇ ਆ। ਤੇ ਆਹ ਆਲੂ ਲੈ ਲਿਆ ਮੈਂ, ਆਹ ਕੱਢ ਦਾਂਗੇ ਆਪਾਂ ਵਿੱਚੋਂ, ਵੈਸੇ ਕੱਟ ਲਾਇਆ ਹੋਇਆ ਮੈਂ ਕੱਢਣ ਵਾਸਤੇ। ਆ ਦੇਖੋ, ਤੇ ਅੱਜ ਮੈਂ ਲੈ ਲਿਆ ਟਮਾਟਰ। ਜਿਸ ਦਿਨ ਵਿਟਾਮਿਨ ਈ ਦੇ ਕੈਪਸੂਲ ਨਾ ਹੋਣ ਤਾਂ ਤੁਸੀਂ ਇਹ ਵੀ ਪਾ ਸਕਦੇ ਹੋ, ਟਮਾਟਰ, ਆਲੂ ਤੇ ਕਹਿੰਦੇ ਨੇ ਚੌਲਾਂ ਦਾ ਆਟਾ। ਠੀਕ ਹੈ ਜੀ, ਚਲੋ ਮੈਂ ਬਣਾ ਲਵਾਂ ਪਹਿਲਾਂ। ਇੱਧਰ ਆਪਣੀ ਆਹ ਹੋ ਗਈ ਟਮਾਟਰ ਦੀ ਪਿਊਰੀ ਤੇ ਇੱਕ ਚਮਚ ਜਿਹੜਾ ਰਾਈਸ ਫਲੋਰ ਯਾਨੀ ਕਿ ਚੌਲਾਂ ਦਾ ਆਟਾ ਹੋ ਗਿਆ। ਤੇ ਇਹਦੇ ਵਿੱਚ ਆਪਾਂ ਟਮਾਟਰ ਦੀ ਪਿਊਰੀ ਪਾ ਸਕਦੇ, ਇਹਦੇ ਨਾਲ ਵੀ ਵੱਧ ਆਪਾਂ ਨੂੰ ਵਧੀਆ ਰਿਜ਼ਲਟ ਆ ਜਿਹੜਾ ਮਿਲੂਗਾ। ਉੱਦਾਂ ਵੀ ਆਪਾਂ ਜਿਨ੍ਹਾਂ ਦੇ ਛਾਈਆਂ ਨੇ ਉਹ ਵੀ ਲਾ ਸਕਦੇ ਨੇ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹ ਵੀ ਇਸ ਫੇਸ ਪੈਕ ਨੂੰ ਆਪਾਂ ਅਪਲਾਈ ਕਰ ਸਕਦੇ ਹਾਂ ਆਪਣੇ ਫੇਸ 'ਤੇ। ਲਓ ਜੀ, ਉਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਪਟੈਟੋ ਜੂਸ ਯਾਨੀ ਕਿ ਆਲੂ ਦਾ ਜੂਸ। ਠੀਕ ਆ ਜੀ। ਵਾਓ, ਮੌਸਮ ਦੇਖੋ ਘੈਂਟ। ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰੋ ਜੋਰ, ਅੱਗੇ ਕਹਿੰਦੇ ਹੁੰਦੇ ਸੀ ਜਵਾਕ, ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰੋ ਜੋਰ, ਐਂ ਕਹਿੰਦੇ ਹੁੰਦੇ ਸੀ। ਲਓ ਜੀ, ਪੈਕ ਵੀ ਆਪਣਾ ਤਿਆਰ ਹੈ ਠੰਡੇ ਠੰਡੇ ਮੌਸਮ ਦੇ ਵਿੱਚ, ਤੇ ਲਾ ਕੇ ਪੈਕ ਉਸ ਤੋਂ ਬਾਅਦ ਨਹਾਈ ਨਹਾਈ ਕਰਦੇ ਹਾਂ। ਠੀਕ ਆ ਜੀ, ਬਸ ਬਹੁਤ ਆ ਜੀ, ਇਦੋਂ ਗਾੜਾ ਪਤਲਾ ਨਹੀਂ ਚਾਹੀਦਾ, ਇੰਨਾ ਕੀ ਚਾਹੀਦਾ ਆਪਾਂ ਨੂੰ।
ਪਹਿਲਾਂ ਲਾਵਾਂਗੇ ਐਲੋਵੇਰਾ ਜੈਲ ਤੇ ਬਰੀਕ ਬਰੀਕ ਭੂਰ ਆ ਰਹੀ, ਇੰਨਾ ਮਜ਼ਾ ਆ ਰਿਹਾ ਵੀ ਨਹਾ ਲਾ ਮੀਂਹ ਦੇ ਵਿੱਚ ਹਨਾ। ਤੇ ਕੱਪੜੇ ਉਤਾਰ ਕੇ ਅੰਦਰ ਪਾਤੇ ਤੇ ਮੇਰੇ ਤਾਂ ਅੱਜ ਨਾ ਬੂਟਿਆਂ ਨੂੰ ਵਿਚਾਰਿਆਂ ਨੂੰ ਦੇਖੋ ਆਰਾਮਦਾਰੀ ਜੀ ਆ ਜੂਗੀ। ਆਹ ਦੇਖੋ, ਇਹਨਾਂ ਨੂੰ ਹੁਣ ਐਂ ਲੱਗੂਗਾ ਵੀ ਹਾਂ ਅੱਜ ਤਾਂ ਇਹ ਵੀ ਝੂਮਦੇ ਨੇਗੇ। ਚਲੋ ਜੀ, ਪਹਿਲਾਂ ਲਾਉਣੀ ਐਲੋਵੇਰਾ ਜੈਲ, ਤੇ ਤੁਸੀਂ ਵੀ ਜੈਲ ਹੀ ਲਾ ਲਿਆ ਕਰੋ ਜੀ, ਕਿਉਂਕਿ ਵਿਟਾਮਿਨ ਈ ਦੇ ਕੈਪਸੂਲ ਫਿਰ ਇਹ ਹੋ ਜਾਂਦਾ ਵੀ ਪੂਰਾ ਨਹੀਂ ਲੱਗਦਾ ਆਪਾਂ ਨੂੰ ਫੇਸ ਤੇ, ਇਹ ਵੀ ਉਸ ਤੋਂ ਵਧੀਆ ਕੰਮ ਜਿਹੜਾ ਕਰੂਗੀ ਜਿਹੜੀ ਜੈਲ ਆ। ਠੀਕ ਆ ਜੀ। ਲਓ ਜੀ, ਲਾ ਲਈ। ਹੁਣ ਆਪਾਂ ਲਾਉਣੇ ਪੈਕ ਤੇ ਫਿਰ ਦੇਖਦੇ ਜੇ ਮੀਂਹ ਆ ਗਿਆ। ਮੈਂ ਤਾਂ ਅੱਜ ਨਹਾਉਂਗੀ ਬੀਚ, ਪਿੰਦਰ ਹੈ ਨਹੀਂ, ਨਹੀਂ ਮੈਂ ਤੇ ਪਿੰਦਰ ਦੋਨੇ ਜਣੇ ਨਹਾ ਲੈਂਦੇ, ਨਾਲੇ ਮਸਤੀ ਕਰ ਲੈਂਦੇ ਮਾਂ ਪੁੱਤ। ਸਨੀ ਗਿਆ ਸੁਨਾਮ ਜੀ, ਉਦੋਂ ਕੋਈ ਦੋਸਤ ਲੈ ਗਿਆ, ਨਹੀਂ ਬਹਿ ਕੇ ਤਿੰਨੇ ਜਾਣੇ ਸੀ ਇੰਜੋਏ ਕਰ ਲੈਂਦੇ, ਨਹਾ ਵੀ ਲੈਂਦੇ ਮੀਂਹ 'ਚ ਤਿੰਨੇ। ਪਰ ਉਸ ਤੋਂ ਬਾਅਦ ਪਿੰਦਰ ਰਹਿ ਗਿਆ ਸੀਗਾ, ਮੈਨੂੰ ਐ ਸੀ ਵੀ ਚੱਲ ਪਿੰਦਰ ਨਾਲ ਮਸਤੀ ਕਰ ਲੂੰਗੀ, ਤੇ ਕਿਉਂਕਿ ਥੋੜ੍ਹਾ ਜਿਹਾ ਸੰਗਦਾ ਹੀ ਸਨੀ, ਹੁਣ ਵੱਡਾ ਵੀ ਹੋ ਗਿਆ, ਥੋੜ੍ਹਾ ਜਿਹਾ ਸੰਗਦਾ। ਪਿੰਦਰ ਹਜੇ ਬੱਚਿਆਂ ਵਾਲੀਆਂ ਹਰਕਤਾਂ ਨੇ ਉਹਦੀਆਂ, ਮੇਰੀਆਂ ਵੀ ਬੱਚਿਆਂ ਵਾਲੀਆਂ ਹੀ ਨੇ ਜੀ ਹਰਕਤਾਂ।
ਐ ਤਾਂ ਕੋਈ ਨਹੀਂ ਸੰਗਦਾ ਵੀ ਸਣੀ, ਪਰ ਕੈਮਰੇ ਮੂਹਰੇ ਥੋੜਾ ਜਿਹਾ ਸੰਗਦਾ ਉਹ। ਉਹ ਨਹੀਂ ਸੰਗਦਾ, ਉਹ ਤਾਂ ਵਧੀਆ ਖੁੱਲ ਕੇ ਬੋਲਦਾ, ਬਸ ਕੈਮਰੇ ਮੂਹਰੇ ਥੋੜਾ ਜਿਹਾ ਸੰਗਦਾ। ਲਓ ਜੀ, ਪੈਕ ਲਾ ਲਿਆ, ਹੁਣ ਦੇਖਦੇ ਹਾਂ ਜੇ ਮੀਂਹ ਆ ਗਿਆ ਫਿਰ ਮੈਂ ਭੂਰ ਜੀ ਬਰੀਕ ਬਰੀਕ। ਘੈਂਟ ਮੌਸਮ ਆ, ਤੇਜ਼ ਬਾਰਿਸ਼ ਸ਼ੁਰੂ ਹੋ ਗਈ। ਵੈਸੇ ਤਾਂ ਮੈਂ ਪੈਕ ਲਾਇਆ ਬੋਲਣਾ ਸੀ, ਪਰ ਨਜ਼ਾਰਾ ਆ ਰਿਹਾ, ਦੇਖੋ ਮੀਂਹ ਪੈ ਰਿਹਾ। ਪੈਕ ਲਾ ਲੈਂਦੀ, ਨਹੀਂ ਤਾਂ ਨਹਾ ਹੀ ਲੈਂਦੀ। ਹਾਏ। ਲਓ ਜੀ, ਨਹਾ ਕੇ ਮੈਂ ਆ ਗਈ। ਰੱਖਿਆ ਸੀ ਮੈਂ ਪੰਦਰਾਂ ਵੀਹ ਮਿੰਟ ਆਪਣਾ ਫੇਸ ਪੈਕ ਰੱਖ ਕੇ, ਉਸ ਤੋਂ ਬਾਅਦ ਮੈਂ ਨਹਾ ਲਈ ਸੀਗੀ। ਤੇ ਆਹ ਵਾਲੀ ਲਾ ਲਈ ਅੱਜ ਬਿੰਦੀ ਮੈਂ, ਵੱਡੀ ਬਿੰਦੀ ਕਾਫੀ ਟਾਈਮ ਤੋਂ ਲਿਆਂਦੀਆਂ ਪਈਆਂ ਨੇ, ਮੈਂ ਕਿਹਾ ਹੁਣ ਇਹ ਵੀ ਲਾ ਲਾਂ, ਪਰ ਇਹਨਾਂ ਤੇ ਵੈਲਵਟ ਜੀ ਵਧੀਆ ਲੱਗੀ ਹੋਈ ਆ, ਦਿਖਦੀਆਂ ਨੇ ਵੀ ਹਾਂ ਬਿੰਦੀ ਲੱਗੀ ਹੋਈ ਆ, ਦੇਖੋ ਦਿਖਦੀ। ਤੇ ਆਹ ਵਾਲਾ ਸੂਟ ਪਾ ਲਿਆ, ਕਮੀਜ਼ ਇਹ ਪਾ ਲਿਆ, ਸਲਵਾਰ ਇਹਦੇ ਨਾਲ ਮੈਂ ਪਾ ਲਈ ਰੈੱਡ, ਕਿਉਂਕਿ ਜਿਹੜੀ ਇਹਦੇ ਨਾਲ ਦੀ ਸਲਵਾਰ ਉਹਦੇ ਬੈਲਟ ਹੈਗੀ ਜੀ, ਬੈਲਟ ਵਾਲੀ ਮੇਰੇ ਤੋਂ ਰੱਖੀ ਨਹੀਂ ਜਾਂਦੀ, ਰੱਖਦੀ ਹਾਂ ਬਹੁਤ ਮੁਸ਼ਕਲ ਦੇ ਨਾਲ, ਪਰ ਫਿਰ ਮੈਨੂੰ ਇਹ ਹੁੰਦਾ ਵੀ ਕਿਸ ਟਾਈਮ ਮੈਂ ਉਹਨੂੰ ਮਤਲਬ ਕਿ ਚੇਂਜ ਕਰ ਦੇਵਾਂ। ਚਲੋ ਜੀ, ਪਹਿਲਾਂ ਪੱਖਾ ਬੰਦ ਕਰਦਾ, ਪੱਖੇ ਦੀ ਆਵਾਜ਼ 'ਚ ਫਿਰ ਤੁਹਾਨੂੰ ਮੇਰੀ ਆਵਾਜ਼ ਨਹੀਂ ਸੁਣਦੀ, ਸ਼ੋਰ ਬਹੁਤ ਜ਼ਿਆਦਾ ਹੋ ਜਾਂਦਾ। ਲਓ ਜੀ, ਹੁਣ ਮੈਂ ਥੋੜ੍ਹੀ ਜਿਹੀ ਦੇਰ ਕਰੂੰਗੀ ਰੈਸਟ, ਉਸ ਤੋਂ ਬਾਅਦ ਫਿਰ ਦੇਖਦੇ ਹਾਂ। ਸ਼ਾਇਦ ਟਾਈਮ ਵੀ ਪਤਾ ਨਹੀਂ ਕਿੰਨਾ ਕੁ ਹੋ ਗਿਆ, ਬਾਹਰ ਦੇਖਿਆ ਨਹੀਂ ਮੈਂ। ਤੇ ਚਲੋ ਅੱਜ ਮਿੱਟੀ ਦਾ ਕੰਮ ਕਰਕੇ ਵੀ ਵਧੀਆ ਲੱਗਿਆ ਹਨਾ। ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਦਾ ਮਿੱਟੀ 'ਚ ਹੱਥ ਮਾਰਨੀ ਹਨਾ। ਪਹਿਲਾਂ ਵੀ ਮੈਂ ਕਹਿ ਰਹੀ ਹਾਂ, ਪਰ ਉਹੀ ਫੀਲਿੰਗਸ ਆਉਂਦੀ ਹੁੰਦੀ ਹੈ ਨਾ ਜਿਹੜੀ ਆਪਾਂ ਨੂੰ ਵਧੀਆ ਲੱਗਦੀ ਹੈ, ਮਤਲਬ ਉਹੀ ਫੀਲਿੰਗਸ ਦੂਸਰੇ ਨਾਲ ਵੀ ਸ਼ੇਅਰ ਕਰਦੇ ਹਾਂ ਜਿਵੇਂ ਕਿ ਆਪਾਂ ਨੂੰ ਵਧੀਆ ਲੱਗਦੀ ਹੁੰਦੀ ਹੈ। ਚਲੋ ਜੀ, ਥੋੜ੍ਹੀ ਦੇਰ ਕਰ ਲਾਂ ਰੈਸਟ, ਫੇਰ ਆਪਾਂ ਉਹ ਕਰਦੇ ਹਾਂ, ਚਾਹ ਚੂ ਬਣਾਉਂਦੇ ਹਾਂ, ਖਾਣ ਨੂੰ ਦੇਖਦੇ ਹਾਂ। ਬੱਚੇ ਦੋਨੇ ਚਲੇ ਗਏ, ਹੁਣ ਉਹ ਤਾਂ ਬਾਹਰ ਹੀ ਖਾਣਗੇ ਜੀ, ਬੱਚਿਆਂ ਨੂੰ ਤੇ ਇਹੀ ਆਦਤ ਹੈਗੀ, ਇੱਕ ਦਿਨ ਉਹਨਾਂ ਨੇ ਘਰੇ ਖਾਣਾ, ਬਾਹਰ ਖਾਣਾ। ਫਿਰ ਕਲੇਰ ਸਾਹਿਬ ਆ ਗਏ ਜਦ ਉਹ ਗਏ ਹੋਏ ਨੇ ਭੋਗ ਤੇ ਜੀ, ਗੱਡੀ ਲੈ ਕੇ, ਹਜੇ ਤੱਕ ਆਏ ਨਹੀਂ ਹੈਗੇ ਤੇ ਹਜੇ ਤਾਂ ਪਰ ਕਿੱਥੋਂ ਆਉਣਗੇ, ਡੇਢ ਵਜੇ, ਇੱਕ ਡੇਢ ਵਜੇ ਤਾਂ ਭੋਗ ਹੀ ਪੈਂਦਾ ਹਨਾ। ਤੇ ਜਦੋਂ ਉਹ ਆ ਗਏ ਹੁਣ ਉਹਨਾਂ ਕੁ ਟਾਈਮ ਰੈਸਟ ਕਰ ਲੂੰ, ਆਪਣਾ ਫੋਨ ਫਾਨ ਦੇਖ ਲੂੰ, ਤੁਹਾਡੇ ਕਮੈਂਟ ਚੈੱਕ ਕਰ ਲੂੰ। ਚਲੋ ਜੀ ਠੀਕ ਆ, ਫਿਰ ਥੋੜੇ ਚਿਰ ਬਾਅਦ ਮਿਲਦੇ ਨੇ। ਨੇਲ ਪੇਂਟ ਵੀ ਮੈਂ ਲਗਾਈ ਹੈ, ਬਸ ਮੈਨੂੰ ਇਹੀ ਕਲਰ ਫੱਬਦਾ, ਇਹੀ ਸੋਹਣਾ ਲੱਗਦਾ, ਬਸ ਲਾਈਟ ਕਲਰ। ਰੈੱਡ ਰੁੱਡ ਮੈਂ ਬਹੁਤ ਘੱਟ ਲਾਉਂਦੀ ਆ।
ਲਓ ਜੀ, ਅੱਜ ਤੁਹਾਨੂੰ ਆਪਾਂ ਨਾਈਟ ਕਰੀਮ ਆ ਜਿਹੜੀ ਉਹ ਬਣਾਉਣੀ ਸਿਖਾਉਣੇ ਆ, ਕਿਉਂਕਿ ਜਿਹੜੀ ਮੈਂ ਛਾਈਆਂ ਵਾਲੀ ਆਪਣੀ ਇੱਕ ਵੀਡੀਓ ਪਾਈ ਸੀ, ਉਸ ਵੀਡੀਓ ਤੇ ਮੈਨੂੰ ਕਮੈਂਟ ਆਏ ਹੋਏ ਸੀਗੇ ਵੀ ਨਾਈਟ ਕਰੀਮ ਵੀ ਬਣਾਉਣੀ ਦੱਸੋ। ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਨਾਈਟ ਕਰੀਮ ਜਿਹੜੀ ਉਹ ਕਿਵੇਂ ਬਣਾਉਣੀ ਆ। ਸਭ ਤੋਂ ਪਹਿਲਾਂ ਆਪਾਂ ਕੱਚ ਦੀ ਇੱਕ ਜਾਣੀ ਕਿ ਕੌਲੀ ਲੈ ਲਈ, ਜਾਣੀ ਕਿ ਗਲਾਸ ਦੀ, ਤੇ ਨਾਲ ਹੀ ਆਪਾਂ ਕੰਟੇਨਰ ਜਿਹਦੇ ਵਿੱਚ ਆਪਾਂ ਉਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾਵਾਂਗੇ। ਇੱਕ ਲਈ ਹੈ ਐਲੋਵੇਰਾ ਜੈਲ ਪਤੰਜਲੀ ਦੀ, ਨਾਲ ਲਏ ਆਪਾਂ ਵਿਟਾਮਿਨ ਈ ਦੇ ਕੈਪਸੂਲ ਤੇ ਇੱਕ ਲਿਆ ਬਦਾਮ ਰੋਗਣ। ਤੇ ਅਗਲੇ ਵੀ ਦੱਸਦੇ ਤੁਹਾਨੂੰ ਇਹਦੇ ਵਿੱਚ ਨਾਲ ਹੋਰ ਕੀ ਲਿਆ। ਉਸ ਤੋਂ ਬਾਅਦ ਆਪਾਂ ਲਿਆ ਗੁਲਾਬ ਜਲ, ਇੱਕ ਗੁਲਾਬ ਜਲ ਚਾਹੀਦਾ ਇਹਦੇ ਲਈ ਤੇ ਇੱਕ ਚਾਹੀਦੀ ਆਪਾਂ ਨੂੰ ਗਲੇਸਰੀਨ। ਠੀਕ ਹੈ ਜੀ, ਤੁਸੀਂ ਮੈਡੀਕਲ ਸਟੋਰ ਤੋਂ ਹੀ ਲਿਓ ਇਹ ਚੀਜ਼ਾਂ, ਕਿਉਂਕਿ ਉੱਥੇ ਥੋੜ੍ਹਾ ਜਿਹਾ ਆਪਾਂ ਨੂੰ ਚੀਜ਼ ਵਧੀਆ ਵੀ ਮਿਲ ਜਾਂਦੀ ਆ। ਬਾਕੀ ਉੱਥੇ ਜੇ ਤੁਸੀਂ ਇਹ ਬਾਕੀ ਚੀਜ਼ਾਂ ਸਕਿੱਪ ਕਰਨਾ ਚਾਹੁੰਦੇ ਹੋ, ਵਿਟਾਮਿਨ ਈ ਤੇ ਕੈਪਸੂਲ ਤੇ ਐਲੋਵੇਰਾ ਜੈਲ ਦੋਨੋਂ ਦੇ ਹੀ ਬਣਾ ਸਕਦੇ ਹੋ, ਉਹ ਵੀ ਬਹੁਤ ਵਧੀਆ, ਉਹ ਵੀ ਤੁਹਾਨੂੰ ਫਾਇਦਾ ਕਰੂਗੀ।
ਚਲੋ ਜੀ, ਬਣਾਉਣੀ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਤੁਸੀਂ ਇਹ ਇੱਕ ਕੁਆਂਟਿਟੀ ਜਿੰਨੀ ਮਰਜ਼ੀ ਬਣਾ ਸਕਦੇ ਹੋ। ਮੈਂ ਬਣਾ ਰਹੀ ਹਾਂ ਦੋ ਚਮਚ ਜੈਲ ਪਾਉਂਗੀ ਇਹਦੇ ਵਿੱਚ। ਤੁਸੀਂ ਇੱਕ ਚਮਚ ਜੈਲ ਪਾਓਗੇ ਤਾਂ ਤੁਸੀਂ ਜਿਹੜੀ ਕੁਆਂਟਿਟੀ ਉਹਦੀ ਅੱਧੀ ਅੱਧੀ ਹੋ ਜੂਗੀ, ਹਰ ਇੱਕ ਚੀਜ਼ ਦੀ ਅੱਧੀ। ਜਿਵੇਂ ਕਿ ਹੁਣ ਮੈਂ ਦੋ ਚਮਚ ਲਏ ਨੇਗੇ ਐਲੋਵੇਰਾ ਜੈਲ ਦੇ, ਤੁਸੀਂ ਇਹਦੇ ਵਿੱਚ ਪਾ ਲਓ, ਜਿਵੇਂ ਕਿ ਮੈਂ ਹੁਣ ਤੁਹਾਨੂੰ ਸਾਰਾ ਸਮਾਨ ਦੱਸ ਰਹੀ ਹਾਂ, ਜਿਵੇਂ ਸੱਤ ਤੋਂ ਅੱਠ ਜਿਹੜੇ ਡਰੋਪਸ ਯਾਨੀ ਕਿ ਬੂੰਦਾਂ ਨੇਗੀਆਂ ਹੈ ਨਾ, ਉਹ ਪਾ ਲਓ ਤੁਸੀਂ ਗੁਲਾਬ ਜਲ ਦੀਆਂ ਹੀ, ਸੱਤ ਅੱਠ ਹੀ ਤੁਸੀਂ ਪਾ ਲਓ ਜਿਹੜਾ ਆਪਣਾ ਬਦਾਮ ਰੋਗਣ ਜਾਂ ਗਲੇਸਰੀਨ ਆ, ਇੱਕੋ ਹੀ ਮਾਤਰਾ ਦੇ ਵਿੱਚ ਲੈਣੀ ਨੇ। ਹੁਣ ਇਸ ਤੋਂ ਬਾਅਦ ਮੈਂ ਅੱਠ ਕੁ ਜਿਹੜੇ ਨੇ ਹੈ ਨਾ ਬੂੰਦਾਂ ਨੇਗੀਆਂ, ਉਹ ਪਾ ਲਾਂਗੀ ਬਦਾਮ ਰੋਗਣ। ਤੁਸੀਂ ਦੋਨੋਂ ਚੀਜ਼ਾਂ ਦੀ ਵੀ ਬਣਾ ਸਕਦੇ ਹੋ, ਵਿਟਾਮਿਨ ਈ ਕੈਪਸੂਲ ਜਾਂ ਜਿਹੜੀ ਐਲੋਵੇਰਾ ਜੈਲ ਆ, ਬਹੁਤ ਵਧੀਆ ਉਹ ਵੀ ਕੰਮ ਕਰੂਗੀ ਉਨਾ ਹੀ ਜਿੰਨਾ ਇਹ ਸਾਰੀਆਂ ਚੀਜ਼ਾਂ ਨੇ ਕੰਮ ਕਰਨਾ, ਉਨਾ ਹੀ ਇਹਨੇ ਵੀ ਕੰਮ ਕਰਨਾ, ਪਰ ਉਹ ਥੋੜ੍ਹਾ ਵੱਧ ਫਾਇਦਾ ਹੋ ਜੂ। ਲਓ ਜੀ, ਅੱਠ ਕੀ ਬੂੰਦਾਂ ਆਪਾਂ ਜਿਹੜੀਆਂ ਇਹਦੇ ਵਿੱਚ ਗਲੇਸਰੀਨ ਦੀਆਂ ਪਾ ਲੈਣੀਆਂ ਨੇਗੀਆਂ ਹੈ ਨਾ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲੈਣੀਆਂ ਨੇਗੀਆਂ। ਅਤੇ ਕੋਈ ਹੋਰ ਆਇਲ ਆ, ਜਿਵੇਂ ਕੋਈ ਕੋਕੋਨਟ ਜਾਂ ਕੋਈ ਵੀ ਹੋਰ ਆਇਲ ਤੁਸੀਂ ਪਾ ਸਕਦੇ ਹੋ ਜੋ ਤੁਹਾਨੂੰ ਸੂਟ ਕਰਦਾ ਹੈ ਨਾ। ਅਤੇ ਦੋ ਆਪਾਂ ਚਮਚ ਲਏ ਸੀਗੇ ਜਿਵੇਂ ਕਿ ਐਲੋਵੇਰਾ ਦੇ, ਦੋ ਚਮਚ ਹੀ ਆਪਾਂ ਪਾਉਣੇ ਆ ਵਿਟਾਮਿਨ ਈ ਕੈਪਸੂਲ। ਜੇਕਰ ਤੁਸੀਂ ਇੱਕ ਚਮਚ ਬਣਾ ਰਹੇ ਹੋ ਤਾਂ ਤੁਸੀਂ ਇੱਕ ਵਿਟਾਮਿਨ ਈ ਦਾ ਕੈਪਸੂਲ ਦਾ ਜਿਹੜਾ ਆਇਲ ਲੈਣਾ ਗਾ। ਇੱਕ ਤੁਸੀਂ ਜਿਵੇਂ ਕਿ ਚਮਚ ਹੋ ਗਿਆ ਆਪਣਾ ਐਲੋਵੇਰਾ ਜੈਲ, ਉਹਦੇ ਵਿੱਚ ਪੰਜ ਜਿਹੜੀਆਂ ਬੂੰਦਾਂ ਨੇ ਤੁਸੀਂ ਪਾ ਲਓ ਗਲੇਸਰੀਨ ਦੀਆਂ, ਪੰਜ ਬਦਾਮ ਰੋਗਨ ਦੀਆਂ, ਪੰਜ ਗੁਲਾਬ ਜਲ ਦੀਆਂ, ਇਸ ਤਰ੍ਹਾਂ ਕਰਕੇ ਮਿਕਸ ਕਰਨਾ ਹੈ ਨਾ। ਮਤਲਬ ਕਿ ਜੇ ਤੁਸੀਂ ਕੁਆਂਟਿਟੀ ਘਟਾਉਣੀ ਹੈ ਤਾਂ ਇਹਨਾਂ ਵਿੱਚੋਂ ਅੱਧੀ ਰੱਖ ਲਓ ਹੈ ਨਾ। ਲਓ ਜੀ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਕਰਨਾ ਗਾ ਮਿਕਸ, ਪੂਰਾ ਐਨ ਵਧੀਆ ਚੰਗੀ ਤਰ੍ਹਾਂ ਮਿਕਸ ਕਰਕੇ ਆਪਣਾ ਫੇਸ ਜ਼ਰੂਰ ਸਾਫ਼ ਕਰ ਲੈਣਾ, ਸਾਫ਼ ਪਾਣੀ ਨਾਲ ਇੱਕ ਵਾਰ ਜ਼ਰੂਰ ਧੋ ਲੈਣਾ। ਇਹਨੂੰ ਤੁਸੀਂ ਰਾਤ ਨੂੰ ਸੌਣ ਲੱਗੇ ਲਾਓ, ਸੁਬਾਹ ਉੱਠ ਕੇ ਇਹਨੂੰ ਆਪਣਾ ਫੇਸ ਜਿਹੜਾ ਸਾਫ਼ ਕਰ ਲਓ, ਵਾਸ਼ ਕਰ ਲਓ। ਅਤੇ ਹੁਣ ਆਪਾਂ ਸਾਰਾ ਇਸ ਡੱਬੀ ਦੇ ਵਿੱਚ ਜਿਹੜਾ ਇਹ ਨਾਈਟ ਕਰੀਮ ਆਪਾਂ ਪਾ ਦੇਣੀ ਹੈਗੀ, ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਡੇਲੀ ਯੂਜ਼ ਕਰ ਸਕਦੇ। ਇਹਨੂੰ ਆਪਾਂ ਕੋਈ ਇਹ ਨਹੀਂ ਵੀ ਫਰਿੱਜ ਦੇ ਵਿੱਚ ਰੱਖਣਾ, ਇਹਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ। ਬਾਹਰ ਰੱਖਿਓ, ਫਰਿੱਜ ਦੇ ਵਿੱਚ ਰੱਖਣ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ ਹੈ ਨਾ। ਚਲੋ ਜੀ, ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਲਈਆਂ, ਕਰੀਮ ਆਪਾਂ ਦੇਖੋ ਕਰ ਲਈ ਤਿਆਰ। ਬਹੁਤ ਵਧੀਆ ਕਰੀਮ ਆ, ਨਾਈਟ ਕਰੀਮ ਬਣ ਕੇ ਤਿਆਰ ਹੁੰਦੀ ਆ। ਕਿਸੇ ਵੀ ਤਰ੍ਹਾਂ ਦੀ ਫੇਸ ਦੀ ਪ੍ਰੋਬਲਮ ਆ, ਕਿਉਂਕਿ ਫਿਰ ਮੈਂ ਤਾਂ ਦੱਸ ਰਹੀ ਵੀ ਤੁਸੀਂ ਦੁਬਾਰਾ ਕਮੈਂਟ ਕਰੋ ਹੁਣ, ਤਾਂ ਆਪਾਂ ਇਹਨੂੰ ਲਾ ਸਕਦੇ ਹਾਂ, ਕੋਈ ਵੀ ਆਪਾਂ ਨੂੰ ਪ੍ਰੋਬਲਮ ਆ। ਹਾਂ, ਛਾਈਆਂ ਵਾਸਤੇ ਵੀ ਹੈਗੀ ਇਹ ਵਧੀਆ ਹੈਗੀ ਹੈ ਨਾ ਨਾਈਟ ਕਰੀਮ, ਮਤਲਬ ਵਧੀਆ। ਤੁਸੀਂ ਦੇਖੋ ਇਹਦੇ ਨਾਲ ਤੁਹਾਡਾ ਫੇਸ ਕਿੰਨਾ ਵਧੀਆ ਹੁੰਦਾ ਗਾ, ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਮੈਂ ਵੀ ਦੇਖੋ ਲਗਾ ਲਈ ਅਤੇ ਕਾ ਪਹਿਲਾਂ ਮੇਰੀ ਖਤਮ ਹੋ ਗਈ ਸੀਗੀ, ਪਹਿਲਾਂ ਵੀ ਬਣਾ ਕੇ ਰੱਖੀ ਹੋਈ ਸੀਗੀ, ਅਤੇ ਅੱਜ ਦੁਬਾਰਾ ਮੈਂ ਤੀਸਰੀ ਵਾਰ ਬਣਾਈ ਹੈ ਦੁਬਾਰਾ ਹੈ ਨਾ, ਥੋੜ੍ਹੇ ਦਿਨਾਂ ਤੱਕ, ਕਿਉਂਕਿ ਹੁਣ ਮੇਰਾ ਬੇਟਾ ਵੱਡਾ ਵੀ ਲਾ ਲੈਂਦਾ। ਚਲੋ ਜੀ, ਇਸ ਤਰ੍ਹਾਂ ਲਾਇਓ ਅਤੇ ਤੁਸੀਂ ਕੋਈ ਵੀ ਇਹਨੂੰ ਲਾ ਸਕਦੇ ਹੋ, ਸਾਰੇ ਲਾ ਸਕਦੇ ਹੋ ਹੈ ਨਾ। ਇਹ ਨਹੀਂ ਹੈਗਾ ਵੀ ਨਹੀਂ ਲਾਉਣੀ ਕਿਸੇ ਨੇ ਵੀ, ਸਾਰੇ ਲਾ ਸਕਦੇ ਇਹਨੂੰ ਹੈ ਨਾ। ਅਤੇ ਲਾਓ, ਇਸ ਤਰ੍ਹਾਂ ਮਸਾਜ ਕਰਨੀ ਦੋ ਮਿੰਟ ਕਰ ਸਕਦੇ ਹੋ, ਨਹੀਂ ਉੱਦਾਂ ਹੀ ਲਾ ਕੇ ਛੱਡ ਦਿਓ। ਚਲੋ ਜੀ, ਜੇਕਰ ਤੁਹਾਨੂੰ ਨਾਈਟ ਕਰੀਮ ਵਧੀਆ ਲੱਗੀ ਤਾਂ ਠੀਕ ਆ ਜੀ, ਦੱਸਿਓ ਮੈਨੂੰ ਆਪਣੇ ਹੈ ਨਾ ਤੁਸੀਂ ਕਿੰਨਾ ਕਿੰਨਾ ਨੇ ਬਣਾਈ ਹੈਗੀ, ਕਮੈਂਟ ਬਾਕਸ ਵਿੱਚ ਲਿਖਿਓ। ਤੇ ਅੱਜ ਦਾ ਵਲੌਗ ਸੀ ਜਿਹੜਾ ਇੰਨਾ ਕੀ ਸੀ। ਮਿਲਦੇ ਆਂਗੇ ਕੱਲ੍ਹ ਨੂੰ ਆਪਾਂ ਵਧੀਆ ਵਲੌਗ ਦੇ ਨਾਲ, ਤਦ ਤੱਕ ਦੇ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care, good night.